ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Saggu vlogs ਦੇ ਉੱਪਰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ। ਲਓ ਜੀ, ਇਹ ਕੱਲ੍ਹ ਦਾ ਹੀ ਵੀਡੀਓ ਆ। ਕੱਲ੍ਹ ਆਪਾਂ ਜਿੱਥੇ ਵੀਡੀਓ ਐਂਡ ਕੀਤਾ ਸੀ, ਉਸ ਤੋਂ ਬਾਅਦ ਦਾ ਵੀਡੀਓ ਆ ਇਹ। ਬੱਚਿਆਂ ਨੂੰ ਸਕੂਲ ਭੇਜਣ ਤੋਂ ਬਾਅਦ ਤੇ ਮੈਂ ਵੀਡੀਓ ਐਡਿਟ ਕੀਤੀ ਸੀਗੀ ਤੇ ਉਸ ਤੋਂ ਬਾਅਦ 2 ਕੁ ਵਜੇ ਮੈਂ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਭਰ ਲਈ ਸੀਗੀ। ਘੰਟਾ ਪੌਣਾ ਘੰਟਾ, ਘਰ ਦੇ ਕੰਮ ਤਾਂ ਸਾਰਾ ਦਿਨ ਲੋਟ ਆਉਂਦੇ ਹੀ ਨਹੀਂਗੇ। ਤੇ ਉਸ ਤੋਂ ਬਾਅਦ ਮੈਂ ਇਹ 3 ਕੁ ਵਜੇ ਦਾ ਟਾਈਮ ਆ ਤੇ ਕੱਪੜਿਆਂ ਦੀਆਂ ਤਹਿਆਂ ਕਰਨ ਲੱਗ ਗਈ ਸੀਗੀ। ਤੇ ਕੱਪੜੇ ਦੇਖ ਸਕਦੇ ਹੋ ਤੁਸੀਂ, ਐਡਾ ਵੱਡਾ ਢੇਰ ਲੱਗਿਆ ਪਿਆ। ਕੱਲ੍ਹ ਜਿਹੜੇ ਆਪਾਂ ਧੋਤੇ ਸੀ, ਵੈਸੇ ਕੱਲ੍ਹ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੀ ਸੀਗਾ। ਤੇ ਸਾਰੇ ਕੱਪੜਿਆਂ ਦੀਆਂ ਹੁਣ ਤਹਿਆਂ ਕਰਕੇ ਤੇ ਉਸ ਤੋਂ ਬਾਅਦ ਬਸ ਬੱਚੇ ਆ ਜਾਂਦੇ ਹੁੰਦੇ 4 ਕੁ ਵਜੇ ਤੇ ਬੱਚਿਆਂ ਦੇ ਖਾਣ ਪੀਣ ਦੀ ਤਿਆਰੀ ਕਰਨੀ ਹੋਊਗੀ। ਮੈਨੂੰ ਤਾਂ ਐਂ ਲੱਗਦਾ ਵੀ ਜੇ ਰਾਤ ਨਾ ਬਣਦੀ ਤਾਂ ਬੰਦਾ ਉਹਦੇ ਕਾਹਨੂੰ ਸਾਰਾ ਦਿਨ ਕੰਮਾਂ 'ਚ ਹੀ ਲੱਗਿਆ ਰਹਿੰਦਾ। ਬਾਕੀ ਹੁਣ ਦਿਨ ਛੋਟੇ ਹੋ ਗਏ ਆ ਗਏ ਤੇ ਕੰਮ ਬਸ ਲੋਟ ਹੀ ਨਹੀਂ ਆਉਂਦੇ ਸਾਰਾ ਦਿਨ। ਬਾਕੀ ਆਪਣਾ ਸਹਿਜ ਪਾਠ ਸ਼ੁਰੂ ਕੀਤਾ ਵਾ ਤੇ ਜਦੋਂ ਵੀ ਮੈਨੂੰ ਟਾਈਮ ਫਰੀ ਮਿਲਦਾ, ਮੈਨੂੰ ਐਂ ਹੁੰਦਾ ਵੀ ਚਲੋ 10 ਮਿੰਟ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਭਰ ਲਾਂ, ਜਿੰਨਾ ਵੀ ਮੈਨੂੰ ਟਾਈਮ ਮਿਲਦਾ ਗਾ। ਕਈ ਵਾਰੀ ਟਾਈਮ ਨਹੀਂ ਵੀ ਮਿਲਦਾ ਗਾ ਜੀ, ਬਸ ਜਿਵੇਂ ਪਰਮਾਤਮਾ ਦੀ ਮਰਜ਼ੀ ਹੁੰਦੀ ਹੈ। ਕਹਿੰਦੇ ਹੁੰਦੇ ਆਪਾਂ ਤਾਂ ਕੌਣ ਆ ਕਰਨ ਵਾਲੇ, ਪਰਮਾਤਮਾ ਨੇ ਖੁਦ ਸੇਵਾ ਲੈਣੀ ਆ। ਜਿੰਨੀ ਕੁ ਪਰਮਾਤਮਾ ਨੂੰ ਮਨਜ਼ੂਰ ਆ, ਉਨੀ ਕੁ ਸੇਵਾ ਲੈਣੀ ਆ ਉਹਨੇ। ਲਓ ਜੀ, ਕੱਪੜਿਆਂ ਦੀਆਂ ਤਹਿਆਂ ਕਰ ਦਈਏ ਤੇ ਉਸ ਤੋਂ ਬਾਅਦ ਬੱਚਿਆਂ ਵਾਸਤੇ ਬਣਾਉਣੇ ਆ ਕੁਛ ਖਾਣ ਪੀਣ ਨੂੰ, ਦੇਖਦੇ ਆ ਕੀ ਬਣਾ ਕੇ। ਕੱਪੜਿਆਂ ਦੀਆਂ ਤਹਿਆਂ ਮੈਂ ਸਾਰਿਆਂ ਨੇ ਕਰ ਲਈਆਂ ਸੀ ਤੇ ਹੁਣ ਇਹਨਾਂ ਨੂੰ ਆਪੋ ਆਪਣੀ ਜਗ੍ਹਾ 'ਤੇ ਰੱਖ ਦੂੰਗੀ। ਤਿੰਨ ਚਾਰ ਤਾਂ ਪੱਗਾਂ ਹੀ ਹੋਈਆਂ ਪਈਆਂ ਸੀਗੀਆਂ, ਬਾਕੀ ਬੈੱਡ ਸ਼ੀਟ ਸੀ ਦੋ ਤੇ ਤੌਲੀਏ ਵਗੈਰਾ ਚਾਰ ਪੰਜ ਸੀਗੇ, ਉਹ ਸਾਰੇ ਧੋਤੇ ਸੀਗੇ। ਤੇ ਇਹਨਾਂ ਨੂੰ ਸਾਂਭ ਕੇ ਹੁਣ ਤੇ ਇੱਕ ਵਾਰੀ ਬੈੱਡ ਸ਼ੀਟ ਇੱਥੋਂ ਜਿੱਥੇ ਬੈਠੀ ਸੀ ਤਹਿਆਂ ਕੀਤੀਆਂ ਸੀ ਤੇ ਇਸ ਨੂੰ ਵੀ ਸੈੱਟ ਕਰ ਦੂੰਗੀ। ਬੈੱਡ ਸ਼ੀਟ ਬਸ ਠੀਕ ਕਰਕੇ ਤੇ ਉਸ ਤੋਂ ਬਾਅਦ ਕਿਚਨ ਦੇ ਵਿੱਚ ਚੱਲਦੇ ਆਂਗੇ। ਅੱਜ ਬੱਚਿਆਂ ਵਾਸਤੇ ਬਣਾਵਾਂਗੇ ਦੁੱਧ ਵਾਲੀਆਂ ਸੇਵੀਆਂ। ਤੇ ਪੈਨ ਦੇ ਵਿੱਚ ਮੈਂ ਘਿਓ ਪਾ ਲਿਆ ਸੀ ਦੇਸੀ ਤੇ ਸਭ ਤੋਂ ਪਹਿਲਾਂ ਡਰਾਈ ਫਰੂਟ ਉਹਨਾਂ ਨੂੰ ਭੁੰਨ ਲੂੰਗੀ ਥੋੜ੍ਹੇ ਜਿਹੇ, ਉਸ ਦੇ ਨਾਲ ਟੇਸਟ ਵਧੀਆ ਆਉਂਦਾ। ਬਦਾਮ ਅਤੇ ਕਿਸ਼ਮਿਸ਼ ਭੁੰਨਾਂਗੇ ਪਹਿਲਾਂ, ਬਦਾਮ ਨੂੰ ਭੁੰਨ ਕੇ ਥੋੜ੍ਹਾ ਜਿਹਾ ਅਤੇ ਬਸ ਉਸ ਦੇ ਵਿੱਚ ਕਿਸ਼ਮਿਸ਼ ਪਾ ਕੇ ਉਹਨਾਂ ਨੂੰ ਭੁੰਨ ਲੂੰਗੀ। ਜ਼ਿਆਦਾ ਭੁੰਨਣ ਦੀ ਲੋੜ ਨਹੀਂ ਇਹਨਾਂ ਨੂੰ, ਬਸ ਥੋੜ੍ਹਾ ਜਿਹਾ ਭੁੰਨੂਗੀ ਅਤੇ ਉਸ ਤੋਂ ਬਾਅਦ ਇਸੇ ਘਿਓ ਦੇ ਵਿੱਚ ਆਪਾਂ ਸੇਵੀਆਂ ਭੁੰਨ ਲਾਂਗੇ। ਪਹਿਲਾਂ ਜਿਹੜੀਆਂ ਲੈ ਕੇ ਆਂਦੀਆਂ ਸੀ ਉਹ ਤਾਂ ਰੋਸਟ ਕੀਤੀਆਂ ਹੋਈਆਂ ਸੀਗੀਆਂ ਅਤੇ ਇਹ ਬਿਨਾਂ ਰੋਸਟ ਕੀਤੀਆਂ, ਅਤੇ ਤਾਂ ਕਰਕੇ ਮੈਂ ਇਹਨਾਂ ਨੂੰ ਘਿਓ ਦੇ ਵਿੱਚ ਭੁੰਨ ਲੂੰਗੀ ਥੋੜ੍ਹਾ ਜਿਹਾ ਹੁਣ।
ਦੇਖਦੇ ਹਾਂ, ਦਲੀਆ ਤਾਂ ਬੱਚੇ ਨਹੀਂ ਖਾਂਦੇ ਅਤੇ ਸੇਵੀਆਂ ਨੂੰ ਦੇਖਦੇ ਹਾਂ ਖਾਣਗੇ ਕਿ ਨਹੀਂ। ਵੈਸੇ ਖਾ ਲਈਆਂ ਸੀ ਉਹਨਾਂ ਨੇ ਬਾਅਦ ਦੇ ਵਿੱਚ। ਅਤੇ ਲਓ ਜੀ, ਸੇਵੀਆਂ ਨੂੰ ਭੁੰਨ ਲੱਗੇ ਥੋੜ੍ਹਾ ਜਿਹਾ, ਫਿਰ ਉਸ ਤੋਂ ਬਾਅਦ ਬਸ ਇਸ ਦੇ ਵਿੱਚ ਦੁੱਧ ਪਾ ਕੇ, ਵੈਸੇ ਜ਼ਿਆਦਾ ਟਾਈਮ ਤਾਂ ਨਹੀਂ ਲੱਗਦਾ ਇਸ ਨੂੰ ਬਣਾਉਣ ਦੇ ਵਿੱਚ, ਮੈਨੂੰ ਕੱਪੜਿਆਂ ਨੂੰ ਤੈਹਾਂ ਕਰਨ ਨੂੰ ਹੀ ਅੱਧਾ ਘੰਟਾ ਲੱਗ ਗਿਆ ਸੀਗਾ। ਅਤੇ ਸੇਵੀਆਂ ਹੁਣ ਗੋਲਡਨ ਬਰਾਊਨ ਹੋ ਗਈਆਂ ਅਤੇ ਇਸ ਦੇ ਵਿੱਚ ਦੁੱਧ ਪਾ ਦੂੰਗੀ ਮੈਂ। ਬਸ ਦੁੱਧ ਪਾ ਕੇ ਅਤੇ ਇੱਕ ਉਬਾਲਾ ਦਵਾ ਕੇ ਅਤੇ ਇਸ ਦੇ ਵਿੱਚ ਖੰਡ ਪਾ ਦਾਂਗੇ, ਨਹੀਂ ਤਾਂ। ਬੱਚਿਆਂ ਦੇ ਆਉਣ ਦਾ ਟਾਈਮ ਹੋਇਆ ਪਿਆ ਸੀਗਾ ਅਤੇ ਮੈਨੂੰ ਐ ਸੀ ਆਉਣ ਤੋਂ ਜਦੋਂ ਆਉਂਦੇ ਆ ਸਭ ਤੋਂ ਪਹਿਲਾਂ ਉਹ ਇਹੀ ਦੇਖਦੇ ਹੈਗੇ ਵੀ ਕੀ ਬਣਾਇਆ ਖਾਣ ਨੂੰ, ਪੁੱਛਦੇ ਹੈਗੇ। ਲਓ ਜੀ, ਖੰਡ ਪਾਤੀ ਸੀਗੀ ਕੌਲੀ ਦੇ ਵਿੱਚ। ਹੁਣ ਮੈਂ ਠੰਡਾ ਦੁੱਧ ਪਾ ਲਿਆ ਸੀ ਥੋੜ੍ਹਾ ਜਿਹਾ ਅਤੇ ਉਸ ਦੇ ਵਿੱਚ 2 ਚਮਚ ਕਸਟਰਡ ਪਾਊਡਰ ਪਾ ਲਿਆ ਸੀਗਾ ਅਤੇ ਉਸ ਨੂੰ ਘੋਲ ਲੂੰਗੀ ਚੰਗੀ ਤਰ੍ਹਾਂ। ਕਸਟਰਡ ਪਾਊਡਰ ਆ ਜਿਹੜਾ ਸੰਦੇ ਦੁੱਧ ਦੇ ਵਿੱਚ ਹੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈਗਾ ਵੀ ਘੋਲਣਾ ਪੈਂਦਾ, ਗਰਮ ਦੁੱਧ ਦੇ ਵਿੱਚ ਤਾਂ ਗੰਢਾਂ ਬਣ ਜਾਂਦੀਆਂ। ਅਤੇ ਉਸ ਤੋਂ ਬਾਅਦ ਮੈਂ ਪੈਨ ਦੇ ਵਿੱਚ ਪਾਤਾ ਸੀਗਾ ਇਸ ਨੂੰ ਵੀ ਅਤੇ ਹੁਣ ਬਸ 2-3 ਮਿੰਟ ਇਸ ਨੂੰ ਭੁੰਨ ਕੇ ਅਤੇ ਵਿੱਚ ਪਕਾ ਕੇ ਕਸਟਰਡ ਪਾਊਡਰ ਨੂੰ ਅਤੇ ਜਿਹੜੇ ਆਪਾਂ ਡਰਾਈ ਫਰੂਟ ਰੋਸਟ ਕੀਤੇ ਸੀਗੇ ਉਹਨਾਂ ਨੂੰ ਵੀ ਵਿੱਚ ਪਾਤਾ। ਬਸ ਉਬਾਲ ਦੇ ਕੇ ਇੱਕ ਇਸ ਨੂੰ ਬੰਦ ਕਰ ਦਾਂਗੇ। ਅਤੇ ਉਸ ਤੋਂ ਬਾਅਦ ਬੱਚਿਆਂ ਨੂੰ ਚਾਹ ਪਾਣੀ ਦੇਣ ਤੋਂ ਬਾਅਦ ਅਤੇ ਮੇਰੇ ਕੋਲ ਟਾਈਮ ਸੀਗਾ ਅੱਧਾ ਪੌਣਾ ਘੰਟਾ, ਕਿਉਂਕਿ ਸਬਜ਼ੀ ਬਣੀ ਪਈ ਸੀਗੀ, ਸਵੇਰ ਵਾਲੀ ਪਈ ਸੀ ਅਤੇ ਮੈਂ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਫਿਰ ਹਾਜ਼ਰੀ ਭਰ ਲਈ ਸੀਗੀ। ਅਤੇ ਉਸ ਤੋਂ ਬਾਅਦ ਇਹ ਸ਼ਾਮ ਦਾ ਟਾਈਮ ਹੈਗਾ ਅਤੇ 6:45 ਦਾ ਟਾਈਮ ਸੀਗਾ। ਵੈਸੇ ਰੋਟੀ ਅੱਜ ਮੈਂ ਸੰਦੇਹਾ ਲੱਗ ਗਈ ਸੀਗੀ, ਪ੍ਰਭ ਕਹੀ ਜਾਂਦੀ ਸੀ ਮੰਮਾ ਭੁੱਖ ਲੱਗੀ ਆ, ਨਹੀਂ ਤਾਂ 7:30 ਵਜੇ ਰੋਟੀ ਲੱਗਦੀ ਹੁੰਦੀ ਆ ਮੈਂ, ਅਤੇ ਰੋਟੀ ਰੂਟੀ ਬਣਾ ਦਿੰਦੇ ਆ। ਹੁਣ ਅਜੇ ਇਹਦੇ ਪਾਪਾ ਵੀ ਆਏ ਨਹੀਂ ਸੀ ਕੰਮ ਤੋਂ ਜਦੋਂ ਮੈਂ ਰੋਟੀ ਲੱਗ ਗਈ ਸੀ। ਅੱਗੇ ਜਦੋਂ ਉਹ ਆ ਜਾਂਦੇ ਉਹਨਾਂ ਤੋਂ ਕੰਮ ਤੋਂ ਆਇਆਂ ਤੋਂ ਬਾਅਦ ਫਿਰ ਮੈਂ ਰੋਟੀ ਲੱਗਦੀ ਹੁੰਦੀ ਆ। ਫਿਰ ਮੈਨੂੰ ਐਂ ਸੀ ਵੀ ਜਦੋਂ ਭੁੱਖ ਲੱਗੀ ਸੀਗੀ ਪ੍ਰਭ ਨੂੰ ਅਤੇ ਤਾਂ ਕਰਕੇ ਮੈਂ ਰੋਟੀ ਲੱਗ ਗਈ ਸੀਗੀ। ਬਸ ਰੋਟੀ ਬਣਾ ਕੇ ਅਤੇ ਉਸ ਤੋਂ ਬਾਅਦ ਆਪਾਂ ਫਰੀ ਹੋ ਜਾਂਗੇ। ਬਸ ਰੋਟੀ ਬਣਾ ਲਈ ਸੀ ਇੱਥੇ ਮੈਂ ਅਤੇ ਹੁਣ ਬਰਤਨ ਚੱਕ ਦੂੰਗੀ। ਰੋਟੀ ਸਾਰਿਆਂ ਨੇ ਖਾ ਲਈ ਸੀ ਅਤੇ ਅਰਮਾਨ ਰਹਿੰਦਾ ਸੀ ਖਾਣ ਵਾਲਾ, ਉਹ ਹਜੇ ਟਿਊਸ਼ਨ 'ਤੇ ਗਿਆ ਵਾ ਸੀ, ਆਇਆ ਹੀ ਨਹੀਂ ਸੀਗਾ ਹਜੇ ਅਰਮਾਨ। ਬਰਤਨ ਚੱਕ ਕੇ ਸਾਰੇ ਅਤੇ ਉਸ ਤੋਂ ਬਾਅਦ ਇੱਕ ਵਾਰੀ ਗੈਸ ਵਗੈਰਾ ਸਾਰੀ ਸਲਫ ਸਾਫ਼ ਕਰ ਦੂੰਗੀ। ਲਓ ਜੀ, ਬਰਤਨ ਸਾਫ਼ ਕਰ ਦਈਏ ਅਤੇ ਫਿਰ ਕਰਦੇ ਹਾਂ ਸਲਫ ਸਾਫ਼।
ਬਰਤਨ ਚੱਕਦੇ ਚੱਕਦੇ ਅਰਮਾਨ ਵੀ ਆ ਗਿਆ ਸੀਗਾ। ਬਸ ਅਰਮਾਨ ਰੋਟੀ ਖਾਣ ਲੱਗ ਗਿਆ ਸੀ ਇੱਥੇ ਤੇ ਮੈਂ ਬਰਤਨ ਚੱਕ ਦੂੰਗੀ ਸਾਰੇ। ਬਰਤਨ ਚੱਕ ਕੇ ਤੇ ਫਿਰ ਦੁੱਧ ਬਾਅਦ ਦੇ ਵਿੱਚ ਗਰਮ ਕਰੂੰਗੀ, ਪਹਿਲਾਂ ਮੈਂ ਨਹਾਉਂਗੀ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋਈ ਪਈ ਸੀਗੀ। ਵਿੱਚ ਦੀ ਮੌਸਮ ਵਧੀਆ ਹੋ ਗਿਆ ਸੀਗਾ ਜਦੋਂ ਮੀਂਹ ਪੈਣ ਲੱਗ ਗਿਆ ਸੀਗਾ, ਤੇ ਹੁਣ ਤਾਂ ਗਰਮੀ ਫੇਰ ਕਈ ਦਿਨਾਂ ਦੀ ਬਹੁਤ ਜ਼ਿਆਦਾ ਹੋਈ ਪਈ ਹੈਗੀ। ਲੋ ਜੀ, ਬਰਤਨ ਚੱਕ ਕੇ ਤੇ ਬਸ ਗੈਸ ਸਾਫ਼ ਕਰ ਦਾਂਗੇ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀਆਂ ਵੀਡੀਓ ਪਸੰਦ ਆਉਂਦੀਆਂ ਹੋਣੀਆਂ। ਜੇਕਰ ਵੀਡੀਓ ਪਸੰਦ ਆਉਂਦੀਆਂ ਹੁੰਦੀਆਂ ਤਾਂ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ ਜੀ, ਕਿਉਂਕਿ ਸਾਨੂੰ ਤੁਹਾਡੇ ਸਾਥ ਤੇ ਸਪੋਰਟ ਦੀ ਬਹੁਤ ਜ਼ਰੂਰਤ ਹੈਗੀ। ਜਲਦੀ ਜਲਦੀ ਆਪਣੇ 1K subscriber ਪੂਰੇ ਕਰਾ ਦਿਓ ਜੀ। ਉਮੀਦ ਕਰਦੇ ਆਂਗੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵੀ ਪਸੰਦ ਆਈ ਹੋਊਗੀ। ਜੇਕਰ ਪਸੰਦ ਆਈ ਆ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਕਮੈਂਟ ਬਾਕਸ ਦੇ ਵਿੱਚ ਕਮੈਂਟ ਵੀ ਕਰਿਓ। ਮਿਲਦੇ ਹਾਂ ਆਪਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।